ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਅਮਰੀਕਾ ਦੇ ਸੂਬੇ ਕੈਲੀਫੋਰਨੀਆ ਦੇ ਸ਼ਹਿਰ ਲਾਸ ਐਂਜਲਸ ਦੇ ਵਿੱਚ ਲੱਗੀ ਅੱਗ ਨੇ ਬਹੁਤ ਸਾਰੇ ਸਵਾਲ ਖੜ੍ਹੇ ਕਰਤੇ ਆ। ਇਹ ਅੱਗ ਸੱਤ ਜਨਵਰੀ ਨੂੰ ਲੱਗੀ ਸੀ ਤੇ ਅੱਜ ਤੱਕ ਇੱਥੇ ਅੱਗ ਦੇ ਭਾਂਬੜ ਬਲ ਰਹੇ ਆ। ਲਗਾਤਾਰ ਲੋਕ ਮਰ ਰਹੇ ਆ, ਲਗਾਤਾਰ ਲੋਕ ਲਾਪਤਾ ਨੇ, ਲਗਾਤਾਰ ਇਮਾਰਤਾਂ ਸੜ ਰਹੀਆਂ ਤੇ ਜਿਹੜਾ ਖੇਤਰ ਕਿਸੇ ਵੇਲੇ ਖੂਬਸੂਰਤ ਹੋਇਆ ਕਰਦਾ ਸੀ ਸੱਤ ਤਰੀਕ ਤੋਂ ਪਹਿਲਾਂ, ਅੱਜ ਉਹ ਸਵਾਹ ਦੀ ਢੇਰੀ ਬਣਿਆ ਹੋਇਆ ਦਿਸਦਾ। ਇਹ ਅੱਗ ਲਾਈ ਕਿਹਨੇ, ਸਭ ਤੋਂ ਵੱਡਾ ਸਵਾਲ ਇਹ ਆ। ਤੇ ਜੇ ਲੱਗ ਗਈ ਆ ਅੱਗ ਤਾਂ ਅਮਰੀਕਾ ਵਰਗੇ ਵਿਕਸਿਤ ਦੇਸ਼ ਦੇ ਵਿੱਚ ਹਾਲੇ ਤੱਕ ਬੁਝਾਈ ਕਿਉਂ ਨਹੀਂ ਜਾ ਸਕੀ? ਅਗਲਾ ਸਵਾਲ ਇਹ ਆ, ਲਾਈ ਅੱਗ ਕਿਸੇ ਸ਼ਰਾਰਤੀ ਨੇ ਆ, ਇਹ ਮੀਡੀਆ ਦੇ ਇੱਕ ਹਿੱਸੇ ਦੇ ਵੱਲੋਂ ਗੱਲ ਕਹੀ ਜਾ ਰਹੀ ਆ। ਅਮਰੀਕਾ ਦੇ ਮੀਡੀਆ ਦੇ ਵਿੱਚ ਸਭ ਤੋਂ ਪਹਿਲੀ ਵੱਡੀ ਖਬਰ ਇਹ ਆਈ ਕਿ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਜੰਗਲ ਦੇ ਵਿੱਚ ਕੁਝ ਕੁ ਥਾਵਾਂ ਦੇ ਉੱਤੇ ਸੀਖ ਲਾ ਦਿੱਤੀ ਗਈ, ਉਹਨੇ ਸਿਗਰਟ ਸੁੱਟ ਦਿੱਤੀ ਆ। ਜਿਵੇਂ ਕਿ ਆਮ ਤੌਰ ਦੇ ਉੱਤੇ ਕਈ ਸ਼ਰਾਰਤੀ ਪੰਜਾਬ ਦੇ ਵਿੱਚ ਝੋਨੇ ਦੀ ਪਰਾਲੀ ਦੇ ਵਿੱਚ ਆਪਦੀ ਸਿਗਰਟ ਸੁੱਟ ਜਾਂਦੇ ਆ ਜਾਂ ਫਿਰ ਕਣਕ ਦੇ ਨਾੜ ਦੇ ਵਿੱਚ ਸੁੱਟ ਜਾਂਦੇ ਆ, ਉਸ ਤਰੀਕੇ ਦੇ ਨਾਲ ਕਹਿੰਦੇ ਵੀ ਇਹਨਾਂ ਜੰਗਲਾਂ ਨੂੰ ਅੱਗ ਦੇ ਹਵਾਲੇ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਕਰ ਦਿੱਤਾ ਗਿਆ। ਹਵਾ ਬਹੁਤ ਤੇਜ਼ ਰਫ਼ਤਾਰ ਨਾਲ ਉੱਥੇ ਚੱਲਦੀ ਹੈ, ਜੰਗਲ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਲਾਸ ਐਂਜਲਸ ਖੇਤਰ ਦੇ ਵੱਲ ਕੈਲੀਫੋਰਨੀਆ ਦੇ ਵਿੱਚ, ਜਿਹਦੇ ਕਰਕੇ ਇਹ ਅੱਗ ਅੱਗੇ ਤੋਂ ਅੱਗੇ ਤੋਂ ਅੱਗੇ ਇੰਨੀ ਕੁ ਵੱਧ ਗਈ ਕਿ ਅੱਜ ਇਸ ਅੱਗ ਦੇ ਉੱਤੇ ਕਾਬੂ ਪਾਉਣਾ ਔਖਾ ਹੋਇਆ ਪਿਆ ਤੇ ਅੱਜ ਇਸ ਅੱਗ ਦੇ ਵਿੱਚ ਪੱਚੀ ਤੋਂ ਵੱਧ ਲੋਕਾਂ ਦੀ ਜਾਨ ਚਲੀ ਗਈ ਆ, ਇਹ ਸੂਚਨਾ ਮਿਲੀ ਆ। ਤੇਰਾਂ ਲੱਖ ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਹੁਣ ਤੱਕ ਹੋ ਚੁੱਕਿਆ ਤੇ ਪਤਾ ਨਹੀਂ ਹੋਰ ਕਿੰਨਾ ਕੁ ਨੁਕਸਾਨ ਹਾਲੇ ਹੋ ਸਕਦਾ। ਤਾਜ਼ਾ ਜਾਣਕਾਰੀ ਇਹ ਵੀ ਆਈ ਹੈ ਵੀ ਇੱਥੇ ਜਿਹੜੀ ਅੱਗ ਲੱਗੀ ਆ ਉਹ ਅੱਗੇ ਇੰਨੀ ਕੁ ਵੱਧ ਸਕਦੀ ਆ ਕਿਉਂਕਿ ਅਗਲੇ ਜੰਗਲਾਂ ਤੱਕ ਉਹ ਪਹੁੰਚ ਰਹੀ ਹੈ ਤੇ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਜਿਹੜੀਆਂ ਹਵਾਵਾਂ ਚੱਲ ਰਹੀਆਂ, ਉਹਦੇ ਕਰਕੇ ਅੱਗ ਇਧਰਲੇ ਪਾਸੇ ਤੋਂ ਇਧਰਲੇ ਪਾਸੇ ਤੱਕ ਕਦੋਂ ਚਲੀ ਜਾਵੇ ਇਹਦੇ ਬਾਰੇ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਹਾਲਾਂਕਿ ਉੱਥੇ ਅਮਰੀਕਾ ਦਾ ਪੂਰਾ ਪ੍ਰਸ਼ਾਸਨ ਲੱਗਾ ਹੋਇਆ, ਆਲੇ ਦੁਆਲੇ ਦੇ ਸੂਬਿਆਂ ਦੇ ਜਿਹੜੇ ਫਾਇਰ ਫਾਈਟਰ ਆ ਜਿਹੜੇ ਉਹ ਵੀ ਉੱਥੇ ਪਹੁੰਚੇ ਹੋਏ ਆ, ਅੱਗ ਬੁਝਾਊ ਯੰਤਰ ਉੱਥੇ ਬਹੁਤ ਵੱਡੇ ਪੱਧਰ ਤੇ ਪਹੁੰਚੇ ਹੋਏ ਆ, ਪਰ ਅੱਗ ਤੇ ਕਾਬੂ ਪਿਆ ਨਹੀਂ। ਕੀ ਇਹ ਗੱਲ ਸੱਚੀ ਹੈ ਕਿ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਅੱਗ ਲਾਈ ਗਈ ਹੈ? ਤੇ ਜੇਕਰ ਸ਼ਰਾਰਤੀ ਅਨਸਰ ਦੇ ਵੱਲੋਂ ਅੱਗ ਲਾਈ ਗਈ ਹੈ, ਜਿਹਨੂੰ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਵੀ ਕੀਤਾ ਗਿਆ, ਇੱਕ ਸਾਜ਼ਿਸ਼ ਦੇ ਤਹਿਤ ਉਹਨੇ ਅੱਗ ਲਾਈ ਆ, ਇੱਕ ਸ਼ਰਾਰਤ ਦੇ ਤਹਿਤ ਉਹਨੇ ਅੱਗ ਲਾਈ ਆ, ਇਹਨਾਂ ਦੋਸ਼ਾਂ ਦੇ ਤਹਿਤ ਉਹਨੂੰ ਕਾਬੂ ਕੀਤਾ ਗਿਆ, ਪਤਾ ਨਹੀਂ ਉਹਦੇ ਕੋਲੋਂ ਹੁਣ ਕੀ ਨਿਕਲ ਕੇ ਸਾਹਮਣੇ ਆਉਣਾ। ਦੂਜਾ ਕਾਰਨ ਇੱਥੇ ਅੱਗ ਦਾ ਦੱਸਿਆ ਜਾ ਰਿਹਾ ਚੀੜ ਦੇ ਜੰਗਲ, ਕਿਉਂਕਿ ਲਾਸ ਐਂਜਲਸ ਖੇਤਰ ਦੇ ਆਲੇ ਦੁਆਲੇ ਚੀੜ ਦੇ ਜੰਗਲ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਜੰਗਲ ਆ। ਜਦੋਂ ਇੱਥੇ ਜੰਗਲ ਦੇ ਵਿੱਚ ਕਿਸੇ ਇੱਕ ਪਾਸੇ ਅੱਗ ਮਾੜੀ ਮੋਟੀ ਵੀ ਲੱਗੇ, ਕਿਸੇ ਵੀ ਕਾਰਨ ਕਰਕੇ ਲੱਗੇ, ਤਾਂ ਫਿਰ ਉਹ ਅੱਗ ਅੱਗੇ ਤੋਂ ਅੱਗੇ ਚੀੜ ਦੇ ਜੰਗਲਾਂ ਦੇ ਵਿੱਚ ਫੈਲਦੀ ਜਾਂਦੀ ਹੈ, ਤਾਂ ਫਿਰ ਉਹ ਇਧਰਲੇ ਪਾਸਿਓਂ ਨਾਲ ਦੇ ਜੰਗਲ 'ਚ, ਉਧਰਲੇ ਪਾਸਿਓਂ ਨਾਲ ਦੇ ਜੰਗਲ ਦੇ ਵਿੱਚ, ਇਸ ਤਰੀਕੇ ਦੇ ਨਾਲ ਅੱਗ ਅੱਗੇ ਤੋਂ ਅੱਗੇ ਵਧੀ ਜਾਂਦੀ ਹੈ। ਪੰਜਾਹ ਸਾਲ ਦੇ ਵਿੱਚ, ਪਿਛਲੇ ਪੰਜਾਹ ਵਰਿਆਂ ਦੇ ਵਿੱਚ ਕੈਲੀਫੋਰਨੀਆ ਦੇ ਵੱਖ-ਵੱਖ ਜੰਗਲਾਂ ਦੇ ਵਿੱਚ ਹੁਣ ਤੱਕ ਅਠੱਤਰ ਵਾਰ ਅੱਗ ਲੱਗੀ ਹੈ। ਉੱਨੀ ਸੌ ਤੇਤੀ ਦੇ ਵਿੱਚ ਜਿਹੜੀ ਅੱਗ ਲੱਗੀ ਸੀ ਲਾਸ ਐਂਜਲਸ ਦੇ ਗ੍ਰਿਫਿਥ ਪਾਰਕ ਦੇ ਵਿੱਚ, ਇਹ ਕੈਲੇਫੋਰਨੀਆ ਦੀ ਹੁਣ ਤੱਕ ਸਭ ਤੋਂ ਵੱਡੀ ਅੱਗ ਮੰਨੀ ਜਾਂਦੀ ਹੈ। ਇਹ ਅੱਗ ਸਭ ਤੋਂ ਭਿਆਨਕ ਸੀ ਹੁਣ ਤੱਕ। ਤਿਰਾਸੀ ਹਜ਼ਾਰ ਏਕੜ ਰਕਬੇ ਨੂੰ ਇਹਨੇ ਆਪਣੇ ਕਲਾਵੇ ਦੇ ਵਿੱਚ ਲੈ ਲਿਆ ਸੀ, ਯਾਨੀ ਕਿ ਤਿਰਾਸੀ ਹਜ਼ਾਰ ਏਕੜ ਰਕਬੇ ਦੇ ਵਿੱਚ ਇਹ ਅੱਗ ਉਦੋਂ ਫੈਲ ਗਈ ਸੀ, ਯਾਨੀ ਕਿ ਉੱਨੀ ਸੌ ਤੇਤੀ ਦੇ ਵਿੱਚ ਇਹ ਅੱਗ ਜਦੋਂ ਲੱਗੀ ਸੀ, ਤਿੰਨ ਲੱਖ ਲੋਕ ਉਦੋਂ ਆਪਣਾ ਘਰ ਛੱਡਣ ਵਾਸਤੇ ਮਜਬੂਰ ਹੋਏ ਸੀ। ਉਸ ਤੋਂ ਬਾਅਦ ਬੜੀ ਵਾਰ ਅੱਗ ਲੱਗੀ, ਅਠੱਤਰ ਵਾਰ ਹੁਣ ਤੱਕ ਕੈਲੇਫੋਰਨੀਆ ਦੇ ਵੱਖ-ਵੱਖ ਜੰਗਲਾਂ ਦੇ ਵਿੱਚ ਅੱਗ ਲੱਗੀ ਆ, ਪੰਜਾਹ ਵਰਿਆਂ ਦੇ ਵਿੱਚ ਇਹ ਅੱਗ ਲੱਗੀ ਆ। ਹੁਣ ਅਗਲਾ ਸਵਾਲ ਇਹ ਪੈਦਾ ਹੁੰਦਾ ਵੀ ਇਸ ਅੱਗ ਦੇ ਉੱਤੇ ਹੁਣ ਤੱਕ ਕਾਬੂ ਕਿਉਂ ਨਹੀਂ ਪਾਇਆ ਜਾ ਸਕਾ? ਕੁਦਰਤ ਬਹੁਤ ਬਲਵਾਨ ਆ, ਕੁਦਰਤ ਬਹੁਤ ਤਾਕਤਵਰ ਆ। ਇੱਥੇ ਭਾਵੇਂ ਟਰੰਪ ਹੋਵੇ ਤੇ ਭਾਵੇਂ ਇੱਥੇ ਜੋ ਬਾਈਡਨ ਹੋਵੇ, ਇੱਥੇ ਭਾਵੇਂ ਬਰਾਕ ਓਬਾਮਾ ਹੋਵੇ ਤੇ ਇੱਥੇ ਭਾਵੇਂ ਕੋਈ ਹੋਰ ਹੋਵੇ, ਮਨੁੱਖ ਦੇ ਤੌਰ ਦੇ ਉੱਤੇ ਉਹ ਦੇਸ਼ ਨੂੰ ਕਾਬੂ ਦੇ ਵਿੱਚ ਕਰ ਸਕਦੇ, ਵੋਟਾਂ ਦੇ ਵਿੱਚ ਜਿੱਤ ਹਾਸਲ ਕਰ ਸਕਦੇ, ਹਾਰ ਸਕਦੇ ਆ, ਰਾਸ਼ਟਰਪਤੀ ਬਣ ਸਕਦੇ ਆ, ਉਪ ਰਾਸ਼ਟਰਪਤੀ ਬਣ ਸਕਦੇ ਆ, ਪਰ ਕੁਦਰਤ ਦਾ ਰਾਸ਼ਟਰਪਤੀ ਕੋਈ ਨਹੀਂ। ਕੁਦਰਤ ਬਲਵਾਨ ਆ। ਇੱਥੇ ਜਿੰਨੀ ਆਪਾਂ ਤਰੱਕੀ ਮੰਨਦੇ ਆ, ਓਨੇ ਹੀ ਇੱਥੇ ਨਾਜ਼ੁਕ ਪ੍ਰਬੰਧ ਰਹੇ ਆ, ਜਿਵੇਂ ਕਿ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵੱਖ-ਵੱਖ ਕੰਮਾਂ ਦੇ ਵਿੱਚ ਹੁੰਦੇ ਆ। ਹਾਲੇ ਤੱਕ ਇਹਨਾਂ ਦੇ ਕੋਲੋਂ ਉੱਥੇ ਅੱਗ ਦੇ ਉੱਤੇ ਕਾਬੂ ਨਹੀਂ ਪਾਇਆ ਜਾ ਸਕਿਆ ਤੇ ਇਹਦੇ ਉੱਤੇ ਰਾਜਨੀਤੀ ਚੱਲ ਰਹੀ ਆ। ਵੀਹ ਤਰੀਕ ਨੂੰ, ਯਾਨੀ ਕਿ ਵੀਹ ਜਨਵਰੀ ਨੂੰ ਆਪਾਂ ਜਾਣਦੇ ਆ ਕਿ ਟਰੰਪ ਨੇ ਇੱਕ ਵਾਰ ਫਿਰ ਰਾਸ਼ਟਰਪਤੀ ਅਹੁਦੇ ਦੀ ਸਹੁੰ ਚੁੱਕਣੀ ਆ। ਉਹ ਉਸ ਤੋਂ ਬਾਅਦ ਹੋ ਸਕਦਾ ਵੀ ਪ੍ਰਭਾਵਿਤ ਖੇਤਰਾਂ ਦਾ ਦੌਰਾ ਵੀ ਕਰੇ, ਪਰ ਉਹਨੇ ਇਹ ਗੱਲ ਕਹੀ ਆ ਕਿ ਮੈਨੂੰ ਤੋਹਫੇ ਦੇ ਵਿੱਚ, ਗਿਫਟ ਦੇ ਰੂਪ ਦੇ ਵਿੱਚ ਜੋ ਬਾਈਡਨ ਸਰਕਾਰ ਇਹ ਅੱਗ ਦੇ ਕੇ ਜਾ ਰਹੀ ਆ। ਸਿਆਸਤ ਜ਼ੋਰਾਂ ਦੇ ਉੱਤੇ ਆ। ਉਹਨੇ ਇਹ ਵੀ ਗੱਲ ਕਹੀ ਆ ਵੀ ਇੰਨਾ ਬੁਰਾ ਹਾਲ ਆ ਜੋ ਬਾਈਡਨ ਦੇ ਇਸ ਵੇਲੇ ਰੁਤਬੇ ਦੇ ਵਿੱਚ, ਇੰਨਾ ਬੁਰਾ ਹਾਲ ਆ ਉਹਦੇ ਇਸ ਵੇਲੇ ਅਗਵਾਈ ਦੇ ਵਿੱਚ ਵੀ ਭਾਈ ਇਹ ਅੱਗ ਦੇ ਵਿੱਚ ਸੜ ਰਿਹਾ ਤੇ ਇਹਨਾਂ ਦੇ ਕੋਲੇ ਅੱਗ ਬੁਝਾਉਣ ਦੇ ਤਰੀਕੇ ਹੈ ਨਹੀਂਗੇ। ਅਸਲ ਦੇ ਵਿੱਚ ਉੱਥੇ ਪਾਣੀ ਦੀ ਕਮੀ ਪੈਦਾ ਹੋ ਗਈ ਆ। ਤੁਸੀਂ ਹੁਣ ਤੱਕ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਰਿਪੋਰਟਾਂ ਦੇਖੀਆਂ ਹੋਣੀਆਂ, ਹੈਲੀਕਾਪਟਰ ਆ ਜਿਹੜੇ ਉਹ ਪਾਣੀ ਦੇ ਭਰ ਕੇ ਬਹੁਤ ਵੱਡੇ ਵੱਡੇ ਸਾਧਨ ਤੇ ਉੱਥੇ ਜੰਗਲ ਦੇ ਉੱਤੇ ਉਹ ਛਿੜਕਾਅ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਅੱਗ ਦੇ ਉੱਤੇ ਛਿੜਕਾਅ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਅੱਗ ਬੇਮੁਹਾਰ ਆ, ਜਿਹਦੇ ਕਰਕੇ ਹੈਲੀਕਾਪਟਰਾਂ ਵੱਲੋਂ ਕੀਤੇ ਜਾ ਰਹੇ ਛਿੜਕਾਅ ਦਾ ਵੀ ਕੋਈ ਬਹੁਤਾ ਅਸਰ ਦਿਖਾਈ ਦੇ ਨਹੀਂ ਰਿਹਾ। ਇਹਦਾ ਇੱਕੋ ਹੱਲ ਆ, ਕੁਦਰਤ ਦੇ ਵੱਲੋਂ ਅੱਗ ਲੱਗੀ ਹੈ ਜੇਕਰ, ਤਾਂ ਕੁਦਰਤ ਹੀ ਇਹਦਾ ਹੱਲ ਕੱਢਦੀ ਆ, ਉਹ ਹੈਗਾ ਮੀਂਹ। ਜੇ ਅੱਜ ਮੀਂਹ ਪੈ ਜਾਵੇ ਤਾਂ ਇਹ ਅੱਗ ਬਿਲਕੁਲ ਸ਼ਾਂਤ ਹੋ ਜਾਣੀ ਆ, ਪਰ ਜੇ ਮਨੁੱਖ ਇਹਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦਾ, ਜਿੰਨੇ ਕੁ ਥਾਂ ਨੂੰ ਮੰਨ ਲਓ ਇੰਨੇ ਥਾਂ ਨੂੰ ਉਹ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦਾ, ਇੰਨੇ ਸਮੇਂ ਦੇ ਵਿੱਚ ਵਿੱਚ ਇਹ ਪਤਾ ਨਹੀਂ ਕਿੰਨੇ ਹੋਰ ਥਾਂ ਦੇ ਵਿੱਚ ਅੱਗੇ ਵੱਧ ਜਾਂਦੀ ਆ। ਇਹ ਕੁਦਰਤ ਦੀ ਕਰੋਪੀ ਕਹਿ ਲਈਏ, ਕੁਦਰਤ ਦੇ ਨਾਲ ਛੇੜਖਾਨੀਆਂ ਕਹਿ ਲਈਏ, ਜਾਂ ਆਪਾਂ ਕਹਿ ਲਈਏ ਗਲੋਬਲ ਵਾਰਮਿੰਗ ਦਾ ਅਸਰ ਆ, ਜਿਹਦੇ ਕਰਕੇ ਅੱਜ ਅਮਰੀਕਾ ਵੀ ਗੋਡੇ ਟੇਕੀ ਬੈਠਾ ਇਸ ਅੱਗ ਦੇ ਮੂਹਰੇ। ਅਸੀਂ ਤਾਂ ਜਾਣਦੇ ਹਾਂ ਕਿ ਭਾਈ ਇੱਥੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸਾਧਨਾਂ ਦੀ ਘਾਟ ਆ, ਪਰ ਅਮਰੀਕਾ ਵਰਗੇ ਦੇਸ਼ ਦੀ ਵੀ ਗੋਡੀ ਲੱਗੀ ਪਈ ਆ ਤੇ ਲੋਕ ਬੇਘਰ ਹੋ ਰਹੇ ਆ। ਜਿਹੜੀਆਂ ਇਮਾਰਤਾਂ ਤੁਹਾਨੂੰ ਬਹੁਤ ਜ਼ਬਰਦਸਤ ਦਿਸਦੀਆਂ ਸੀ, ਅੱਜ ਉੱਥੇ ਸਿਰਫ ਤੇ ਸਿਰਫ ਕੰਕਰੀਟ ਦੇ ਪਿੱਲਰ ਨਜ਼ਰ ਆਉਂਦੇ ਆ। ਜਿੱਥੇ ਜਿੱਥੇ ਵੀ ਲੱਕੜ ਦਾ ਟੋਟਾ ਸੀ, ਉੱਥੇ ਸਿਰਫ ਸੁਆਹ ਨਜ਼ਰ ਆ ਰਹੀ ਆ। ਮੇਰੇ ਕੋਲ ਇੱਕ ਰਿਪੋਰਟ ਆ ਕਿ ਵਾਟਰ ਹਾਈਡਰੈਂਟ ਦੇ ਉੱਤੇ ਕਿਵੇਂ ਸਿਆਸਤ ਸ਼ੁਰੂ ਹੋਈ ਆ। ਵਾਟਰ ਹਾਈਡਰੈਂਟ ਕੀ ਹੁੰਦਾ? ਕਿਉਂਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜੇ ਤਰੱਕੀ ਵਾਲੇ ਦੇਸ਼ ਆ, ਉਹਦੇ ਵਿੱਚ ਬਾਜ਼ਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਇੰਨੇ ਕੁ ਕੱਦ ਵਾਲੀ ਜਾਂ ਮੇਰੇ ਤੋਂ ਛੋਟੇ ਕੱਦ ਵਾਲੀ ਇੱਕ ਲਾਲ ਜਿਹੇ ਰੰਗ ਦੀ ਜਾਂ ਹੋਰ ਰੰਗ ਦੀ ਪਾਈਪ ਥਾਂ ਥਾਂ ਤੇ ਲੱਗੀ ਹੁੰਦੀ ਆ। ਇੱਕ ਇੱਥੇ ਲੱਗੀ ਆ, ਇੱਕ ਤਿੰਨ ਸੌ ਮੀਟਰ ਉਸ ਤੋਂ ਗਾਂਹ ਲੱਗੀ ਆ, ਇੱਕ ਚਾਰ ਸੌ ਮੀਟਰ ਉਸ ਤੋਂ ਅੱਗੇ ਲੱਗੀ ਆ। ਉਹ ਪਾਣੀ ਵਾਲੀ ਹੁੰਦੀ ਆ, ਉਹਦੇ ਵਿੱਚ ਆਲੇ ਦੁਆਲੇ ਢੱਕਣ ਲੱਗਾ ਹੁੰਦਾ। ਮੰਨ ਲਓ ਕਿਸੇ ਵੀ ਥਾਂ ਦੇ ਉੱਤੇ ਅਚਾਨਕ ਅੱਗ ਲੱਗ ਜੇ ਤੇ ਉਹ ਢੱਕਣ ਖੋਲ੍ਹ ਕੇ ਮੂਹਰੇ ਪਾਈਪ ਲਾ ਕੇ ਉਸ ਥਾਂ ਦੇ ਉੱਤੇ ਅੱਗ ਬੁਝਾਈ ਜਾ ਸਕੇ। ਪਰ ਜਦੋਂ ਇੱਥੇ ਪਾਣੀ ਦੀ ਲੋੜ ਪਈ ਇੱਥੇ ਅੱਗ ਬੁਝਾਉਣ ਦੇ ਲਈ, ਤੇ ਨਾਲ ਦੀ ਨਾਲ ਹੀ ਵੀਹ ਪਰਸੈਂਟ ਜਿਹੜੇ ਇਹ ਵਾਟਰ ਹਾਈਡਰੈਂਟ ਆ, ਇਹਦੇ ਵਿੱਚ ਪਾਣੀ ਹੈ ਨਹੀਂ ਸੀ, ਸੁੱਕੇ ਪਾਏ ਗਏ ਆ। ਹੁਣ ਇਸ ਗੱਲ ਤੇ ਸਿਆਸਤ ਸ਼ੁਰੂ ਹੋ ਗਈ ਆ ਵੀ ਭਾਈ ਇੱਥੇ ਅੱਗ ਲੱਗ ਗਈ ਤੇ ਪ੍ਰਬੰਧ ਕਿਉਂ ਨਹੀਂ ਪਹਿਲਾਂ ਕੀਤੇ ਗਏ। ਸੋ ਹੁਣ ਤੱਕ ਦਾ ਜਿਹੜਾ ਵੇਰਵਾ, ਜਿਹੜਾ ਕਿ ਲਾਸ ਐਂਜਲਸ ਦੇ ਵਿੱਚ ਜੰਗਲਾਂ ਨੂੰ ਲੱਗੀ ਅੱਗ ਦੇ ਕਰਕੇ ਨੁਕਸਾਨ ਕਿੰਨਾ ਹੋਇਆ, ਚਾਲੀ ਹਜ਼ਾਰ ਏਕੜ ਤੋਂ ਵੱਧ ਇਲਾਕਾ ਇਸ ਵੇਲੇ ਲਪੇਟ ਦੇ ਵਿੱਚ ਆ ਚੁੱਕਿਆ, ਉਨੱਤੀ ਹਜ਼ਾਰ ਏਕੜ ਤੋਂ ਵੱਧ ਖੇਤਰ ਇਸ ਵੇਲੇ ਪੂਰੀ ਤਰ੍ਹਾਂ ਸੁਆਹ ਹੋ ਚੁੱਕਿਆ, ਬਾਰਾਂ ਹਜ਼ਾਰ ਤੋਂ ਵੱਧ ਇਮਾਰਤਾਂ ਇਸ ਵੇਲੇ ਸੜ ਚੁੱਕੀਆਂ, ਤਬਾਹ ਹੋ ਚੁੱਕੀਆਂ, ਤੀਹ ਹਜ਼ਾਰ ਤੋਂ ਵੱਧ ਘਰਾਂ ਦਾ ਹੁਣ ਤੱਕ ਨੁਕਸਾਨ ਹੋ ਚੁੱਕਿਆ, ਪੰਜਾਹ ਹਜ਼ਾਰ ਲੋਕਾਂ ਨੂੰ ਹੁਣ ਤੱਕ ਘਰ ਛੱਡ ਕੇ ਜਾਣ ਵਾਸਤੇ ਕਿਹਾ ਜਾ ਚੁੱਕਿਆ, ਇੱਕ ਲੱਖ ਲੋਕ ਇਸ ਵੇਲੇ ਬਿਨਾਂ ਬਿਜਲੀ ਦੇ ਉੱਥੇ ਰਹਿ ਰਹੇ ਆ ਲਾਸ ਐਂਜਲਸ ਖੇਤਰ ਦੇ ਵਿੱਚ। ਤੇ ਹੁਣ ਤੱਕ ਭਾਈ ਤੇਰਾਂ ਲੱਖ ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਿਆ। ਜਿਸ ਤਰੀਕੇ ਦੇ ਨਾਲ ਇਹ ਗੱਲ ਕਹੀ ਜਾ ਰਹੀ ਹੈ ਕਿ ਹਵਾ ਦਾ ਰੁਖ ਬਦਲ ਰਿਹਾ, ਤੇ ਇਹ ਹਵਾ ਐਤਵਾਰ ਨੂੰ ਥੋੜ੍ਹੀ ਜਿਹੀ ਘਟੀ ਸੀ, ਹੁਣ ਤੇਜ਼ ਇੱਕਦਮ ਫੇਰ ਹੋ ਰਹੀ ਆ। ਜੇਕਰ ਇਹ ਤੇਜ਼ ਹੋ ਗਈ ਤਾਂ ਲਾਸ ਐਂਜਲਸ ਦੇ ਬਾਕੀ ਵੱਖ-ਵੱਖ ਖੇਤਰਾਂ ਦੇ ਵਿੱਚ ਵੀ ਅੱਗ ਦਾ ਫੁਹਾਰਾ ਜਾਊਗਾ। ਜੇ ਉਹ ਅੱਗ ਦਾ ਫੁਹਾਰਾ ਚਲਾ ਗਿਆ ਤੇ ਫਿਰ ਆਪਾਂ ਸਮਝ ਸਕਦੇ ਵੀ ਕਿੰਨੇ ਲੋਕਾਂ ਦਾ ਨੁਕਸਾਨ ਹੋਊਗਾ। ਮੈਂ ਹੁਣੇ ਰਿਪੋਰਟ ਪੜ੍ਹੀ, ਆਸਟ੍ਰੇਲੀਆ ਦਾ ਇੱਕ ਬਹੁਤ ਮਸ਼ਹੂਰ ਟੀਵੀ ਐਂਕਰ ਆ, ਉਹਦੀ ਵੀ ਇਹਦੇ ਵਿੱਚ ਮੌਤ ਹੋ ਗਈ ਆ। ਬੜੇ ਵੱਡੇ ਵੱਡੇ ਰਾਜਨੀਤਿਕ ਲੋਕ, ਬੜੇ ਵੱਡੇ ਵੱਡੇ ਹਾਲੀਵੁੱਡ ਦੇ ਸਟਾਰ, ਬੜੇ ਵੱਡੇ ਵੱਡੇ ਬਿਜ਼ਨਸਮੈਨ ਇਸ ਅੱਗ ਦੀ ਲਪੇਟ ਦੇ ਵਿੱਚ ਆ ਗਏ ਆ। ਕੁਝ ਕੁ ਬਾਹਰ ਨਿਕਲਣ ਦੇ ਵਿੱਚ ਕਾਮਯਾਬ ਹੋ ਗਏ ਆ ਤੇ ਕੁਝ ਕੁ ਉੱਥੇ ਜਿਹੜੇ ਵਿੱਚ ਸੜ ਕੇ ਸੁਆਹ ਹੋ ਗਏ ਆ। ਮਤਲਬ ਇਹ ਆ ਵੀ ਕੁਦਰਤ ਦਾ ਥਾਹ ਨਹੀਂ ਕਿਸੇ ਨੇ ਪਾਇਆ ਤੇ ਕੁਦਰਤ ਦਾ ਘਾਣ ਕਰਦਾ ਕਰਦਾ ਮਨੁੱਖ ਕਿੱਥੋਂ ਕਿੱਥੇ ਪਹੁੰਚ ਗਿਆ ਆਪਾਂ ਜਾਣਦੇ ਆ। ਤਿੰਨ ਤਰੀਕੇ ਨੇ ਇੱਥੇ ਅੱਗ ਬੁਝਾਉਣ ਦੇ, ਜਿਵੇਂ ਕਿ ਆਮ ਤੌਰ ਦੇ ਉੱਤੇ ਹੁੰਦੇ ਆ, ਉਹ ਤਿੰਨੇ ਤਰੀਕੇ ਹਾਲ ਦੀ ਘੜੀ ਫੇਲ ਨਜ਼ਰ ਆ ਰਹੇ ਆ। ਇੱਕ ਅੱਗ ਬੁਝਾਉਣ ਦਾ ਤਰੀਕਾ ਇਹ ਹੁੰਦਾ ਕਿ ਕੰਟਰੋਲਡ ਬਰਨ, ਉਹਨੂੰ ਕਹਿੰਦੇ ਜੀ ਅੱਗ ਨਾਲ ਅੱਗ ਬੁਝਾਉਣੀ। ਮੰਨ ਲਓ ਕਿ ਇਸ ਖੇਤਰ ਦੇ ਵਿੱਚ ਅੱਗ ਲੱਗੀ ਆ, ਉਹਦੇ ਮੂਹਰੇ ਜਾ ਕੇ ਜਿਹੜੇ ਮਾਹਰ ਆ, ਜਿਹੜੇ ਕਿ ਅੱਗ ਬੁਝਾਉਣ ਦੀਆਂ ਜੁਗਤਾਂ ਜਾਣਦੇ ਆ, ਉਹ ਮੂਹਰਲੇ ਹਿੱਸੇ ਦੇ ਵਿੱਚ ਜਾ ਕੇ, ਜਾਣੀ ਕਿ ਇੱਕ ਕਿਲੋਮੀਟਰ ਅੱਗੇ ਜਾਂ ਅੱਧਾ ਕਿਲੋਮੀਟਰ ਅੱਗੇ ਜਾਂ ਦੋ ਕਿਲੋਮੀਟਰ ਅੱਗੇ ਜਾ ਕੇ ਕੁਝ ਕੁ ਦਰਖਤਾਂ ਨੂੰ ਸਾੜ ਦਿੰਦੇ ਆ ਵੀ ਜਦੋਂ ਅੱਗ ਦਾ ਫੁਹਾਰਾ ਇੱਧਰੋਂ ਆ ਰਿਹਾ ਤੇ ਮੂਹਰੇ ਉਹਨੂੰ ਕੁਝ ਸੁੱਕਿਆ ਬਾਲਣ ਨਾ ਮਿਲੇ ਤੇ ਇਸ ਕਰਕੇ ਉਹ ਅੱਗੇ ਨਾ ਵਧੇ ਤੇ ਇੱਥੇ ਹੀ ਰੁਕ ਜੇ। ਦੂਜਾ ਤਰੀਕਾ ਇਹ ਹੁੰਦਾ ਕਿ ਭਾਈ ਜਿਵੇਂ ਆਪਾਂ ਕਣਕ ਨੂੰ ਅੱਗ ਲੱਗ ਜੇ ਜਾਂ ਕਿਸੇ ਹੋਰ ਫਸਲ ਨੂੰ ਅੱਗ ਲੱਗ ਜੇ ਤੇ ਕਿਸਾਨ ਮੂਹਰਲੇ ਪਾਸੇ ਜਾ ਕੇ ਕੁਝ ਕੁ ਦੂਰੀ ਦੇ ਉੱਤੇ ਤੇ ਕਾਹਲੀ ਕਾਹਲੀ ਦੇ ਵਿੱਚ ਹਲਾਂ ਦੇ ਨਾਲ ਫਸਲ ਨੂੰ ਵਾਹੁਣੀ ਸ਼ੁਰੂ ਕਰ ਦਿੰਦੇ ਆ ਤਾਂ ਜੋ ਅੱਗ ਰੁਕ ਜਾਵੇ, ਤਾਂ ਜੋ ਫਸਲ ਆ ਜਿਹੜੀ ਉਹ ਬਾਕੀ ਨਾ ਮੱਚੇ। ਇਸ ਤਰੀਕੇ ਦੇ ਨਾਲ ਉੱਥੇ ਦਰਖਤ ਕੱਟੇ ਜਾ ਰਹੇ ਮੂਹਰੋਂ ਮੂਹਰੋਂ ਵੀ ਭਾਈ ਅੱਗ ਆ ਜਿਹੜੀ ਇੱਥੇ ਹੀ ਰੁਕ ਜੇ, ਕਿਤੇ ਅੱਗੇ ਨਾ ਵਧੇ। ਤੀਜਾ ਤਰੀਕਾ ਹੈਗਾ ਜੀ ਹੈਲੀਕਾਪਟਰ ਦੇ ਰਾਹੀਂ ਪਾਣੀ ਦਾ ਛਿੜਕਾਅ ਜਾਂ ਕੈਮੀਕਲ ਦਾ ਛਿੜਕਾਅ। ਹਾਲੇ ਤੱਕ ਇਹਦੇ ਵਿੱਚ ਕਾਮਯਾਬੀ ਮਿਲੀ ਨਹੀਂ।
ਕੈਨੇਡਾ ਦੇ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ, ਹੋਰ ਵੱਖ-ਵੱਖ ਦੇਸ਼ਾਂ ਦੇ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ। ਜਿਹੜਾ ਅਮਰੀਕਾ, ਜਿਹੜੇ ਬਾਈਡਨ, ਜਿਹੜੇ ਟਰੰਪ ਤੇ ਜਿਹੜੇ ਹੋਰ ਲੋਕ ਦੂਜੇ ਦੇਸ਼ਾਂ ਨੂੰ ਇਹ ਗੱਲ ਕਹਿੰਦੇ ਵੀ ਭਾਈ ਬੰਦੇ ਬਣ ਜਾਓ, ਤੁਸੀਂ ਜਾਣਦੇ ਨਹੀਂ ਸਾਡੀ ਤਾਕਤ, ਉਹ ਇਸ ਵੇਲੇ ਕੁਦਰਤ ਦੀ ਤਾਕਤ ਦੇ ਮੂਹਰੇ ਗੋਡੇ ਟੇਕੀ ਬੈਠੇ ਆ। ਨੁਕਸਾਨ ਆਮ ਲੋਕਾਂ ਦਾ ਹੋਇਆ, ਕੁਦਰਤ ਦੇ ਘਾਣ ਦਾ ਅਸਰ ਬਹੁਤ ਵੱਡਾ ਹੋਇਆ ਤੇ ਪਤਾ ਨਹੀਂ ਕਿੰਨੇ ਲੱਖਾਂ ਤੇ ਕਿੰਨੇ ਕਰੋੜ ਜੀਵ ਜੰਤੂ ਇਸ ਵੇਲੇ ਮੱਚ ਗਏ ਆ। ਲੋਕਾਂ ਦੇ ਪਾਲਤੂ ਜਾਨਵਰ, ਪਾਲਤੂ ਪੰਛੀ ਖਤਮ ਹੋ ਚੁੱਕੇ ਆ। ਸੋ ਇਸ ਅੱਗ ਨੇ ਬਹੁਤ ਕੁਝ ਸਾਨੂੰ ਸੋਚਣ ਵਿਚਾਰਨ ਲਈ ਮਜਬੂਰ ਕੀਤਾ। ਅੱਗ ਕਿਤੇ ਵੀ ਹੋਵੇ, ਕਿਸੇ ਵੀ ਕਾਰਨ ਕਰਕੇ ਲੱਗੀ ਹੋਵੇ, ਉਹ ਬੰਦੇ ਦੇ ਕਾਬੂ ਦੇ ਵਿੱਚ ਛੇਤੀ ਕਿਤੇ ਆਉਂਦੀ ਨਹੀਂ। ਜੇ ਤਾਂ ਥੋੜ੍ਹੇ ਖੇਤਰਫਲ ਦੇ ਵਿੱਚ ਲੱਗੀ ਹੋਵੇ ਤਾਂ ਉਹ ਆਪਣੇ ਨਿਸ਼ਾਨ ਓਨੇ ਕੁ ਛੱਡ ਕੇ ਜਾਂਦੀ ਆ, ਇੱਕ, ਦੋ, ਦਸ, ਵੀਹ ਬੰਦਿਆਂ ਤੱਕ। ਪਰ ਜੇਕਰ ਬਹੁਤ ਵੱਡੇ ਖੇਤਰ 'ਚ ਲੱਗੇ, ਕਿਸੇ ਸੂਬੇ ਦੇ ਵਿੱਚ ਹੀ ਲੱਗ ਜੇ, ਤਾਂ ਫਿਰ ਉਹ ਲੱਖਾਂ ਲੋਕਾਂ ਦੇ ਉੱਤੇ ਆਪਣੀ ਛਾਪ ਛੱਡ ਕੇ ਜਾਂਦੀ ਆ, ਜਿਹੜੀ ਕਿ ਛੇਤੀ ਕਿਤੇ ਮਿਟਦੀ ਨਹੀਂ। ਪੰਜਾਹ ਸਾਲ ਦੇ ਵਿੱਚ ਅਠੱਤਰਵੀਂ ਵਾਰ ਅੱਗ ਲੱਗੀ ਹੈ ਇੱਥੇ ਕੈਲੀਫੋਰਨੀਆ ਦੇ ਵਿੱਚ, ਲਾਸ ਐਂਜਲਸ ਸੂਬੇ ਦੇ ਵਿੱਚ ਹੁਣ ਅੱਗ ਲੱਗੀ, ਜਿਹੜੀ ਸ਼ਹਿਰ ਦੇ ਵਿੱਚ ਜਿਹੜੀ ਅੱਗ ਲੱਗੀ ਆ, ਇਹ ਕਦੋਂ ਬੁਝੂਗੀ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਛੇਤੀ ਬੁਝ ਜਾਵੇ ਤੇ ਮੀਂਹ ਦੀ ਲੋੜ ਆ ਉੱਥੇ। ਅੱਗ ਲੱਗਣ ਦੇ ਕਾਰਨ ਵੀ ਸ਼ਾਇਦ ਕੁਦਰਤੀ ਹੋਣ, ਕਿਉਂਕਿ ਉੱਥੇ ਜਦੋਂ ਸੁੱਕੇ ਦਰਖਤ ਆ, ਜਦੋਂ ਦਰਖਤ ਦੇ ਨਾਲ ਕਹਿੰਦੇ ਦਰਖਤ ਖਹਿੰਦਾ, ਜਦੋਂ ਪੱਤੇ ਨਾਲ ਪੱਤਾ ਖਹਿੰਦਾ, ਕਈ ਵਾਰੀ ਕਹਿੰਦੇ ਉੱਥੇ ਚੰਗਿਆੜੀ ਪੈਦਾ ਹੋ ਜਾਂਦੀ ਹੈ। ਤੇ ਜੇਕਰ ਉਹ ਇਵੇਂ ਹੋਈ ਹੈ ਤੇ ਭਾਈ ਫਿਰ ਕੁਦਰਤ ਹੀ ਇਹਨੂੰ ਬੁਝਾ ਸਕਦੀ ਹੈ। ਮਨੁੱਖ ਕੋਸ਼ਿਸ਼ਾਂ ਕਰ ਰਿਹਾ ਤੇ ਮਨੁੱਖ ਦੀਆਂ ਕੋਸ਼ਿਸ਼ਾਂ ਕਾਮਯਾਬ ਹੋਣ, ਇਹਦੀ ਅਸੀਂ ਕਾਮਨਾ ਕਰਦੇ ਹਾਂ।